ਰਾਏ।
ਹੈਂ ਜੀ?
ਮਨਿੰਦਰ ਰਾਏ।
ਕਿਹੜੇ ਪਿੰਡ ਤੋਂ ਆਪਾਂ?
ਭੁੱਲਾ ਰਾਏ।
ਕੀ ਮਾਮਲਾ ਕੀ ਕਿ ਜਿਹੜਾ ਹਸਪੀਟਲ 'ਚ ਆਇਆ?
ਕਿੱਦਾਂ ਉਹ ਮੋਟਰ ਹਵੇਲੀ ਨੂੰ ਜਾਂਦੇ ਪਏ ਸੀਗੇ ਮੋਟਰਸਾਈਕਲ 'ਤੇ, ਮਗਰ ਲੱਗ ਗਏ ਆ, ਦੜਾਇਆ ਵੀ ਮੋਟਰਸਾਈਕਲ ਇਹਨਾਂ ਨੇ, ਕਿੱਦਾਂ ਰੋਕ ਲਿਆ, ਫਿਰ ਦਾਤ ਮਾਰੇ ਇਹਨਾਂ ਨੇ, ਫੋਨ ਲੈ ਗਏ ਅਤੇ ਮੋਟਰਸਾਈਕਲ ਲੈ ਗਏ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਤੇ?
ਤਿੰਨ ਜਣੇ ਸੀਗੇ।
ਤਿੰਨ ਜਣੇ ਸੀ। ਕੋਈ ਨਾਮ ਵਗੈਰਾ ਹੈ ਕੋਈ ਬੰਦਿਆਂ ਦਾ?
ਨਹੀਂ ਪਤਾ ਨਹੀਂ।
ਕਿੱਥੇ ਦੇ ਰਹਿਣ ਵਾਲੇ, ਕੁਛ ਨਹੀਂ ਪਤਾ?
ਤੇ ਕੋਈ ਚੀਜ਼ ਵੀ ਖੋਹ ਕੇ ਲੈ ਗਿਆ ਤੁਹਾਡਾ?
ਫੋਨ ਅਤੇ ਮੋਟਰਸਾਈਕਲ।
ਹੈਂ?
ਫੋਨ ਅਤੇ ਮੋਟਰਸਾਈਕਲ।
ਫੋਨ ਅਤੇ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਸਪਲੈਂਡਰ।
ਅਤੇ ਫੋਨ ਕਿਹੜਾ ਸੀ ਆਪਣਾ?
ਆਈਫੋਨ ਸੀਗਾ।
ਤੇ ਕੀ ਕਿੱਥੇ ਹੋਈ ਸਾਰੀ ਇਹ ਘਟਨਾ?
ਆਈਫੋਨ।
ਇਹ ਇੱਦਾਂ ਕਿਹੜਾ ਚੌਂਕ ਬੈਂਕ ਵਾਲੇ ਰੋਡ 'ਤੇ ਆ।
ਤੇ ਪਿੰਡ
ਪਿੰਡ ਦੇ ਵਿੱਚ ਹੀ ਹੋਈ?
ਤੇ ਕੀ ਕੀ ਮਾਰ ਕੇ ਗਏ ਤੁਹਾਡੇ ਉਹ ਕੀ ਸੀ?
ਅਤੇ
ਦਾਤ ਮਾਰੇ, ਦਾਤ, ਦਾਤ।
ਇਹ ਜਾਣਕਾਰੀ ਪੁਲਿਸ ਵਗੈਰਾ ਨੂੰ ਦਿੱਤੀ ਤੁਸੀਂ?
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ ਆਈ ਸੀ ਤੁਹਾਡੇ ਬਿਆਨ ਵਗੈਰਾ ਲੈਣ?
ਹਾਂਜੀ।
ਤੇ ਕੀ ਮੰਗ ਕਰਦੇ ਜਿਹੜੀ ਇੱਦਾਂ ਹੋਈ ਹੈ ਤੁਹਾਡੇ ਨਾਲ ਘਟਨਾ ਵਾਪਰੀ?
ਇਨਸਾਫ ਦਿੱਤਾ ਜਾਵੇ ਜੀ, ਉਹ ਬੰਦਾ ਫੜ ਲਿਆ ਇੱਕ।
ਮਾਮਲਾ ਜੀ ਕੋਈ ਇਕੱਠ ਨਹੀਂ ਹੈਗਾ। ਇੱਥੇ ਬੱਚੇ ਖੇਡਦੇ ਪਏ ਸੀਗੇ ਤਾਂ ਇੱਧਰ ਸਿਵੇ ਵਾਲਾ ਰਾਹ ਸਾਡਾ, ਇੱਥੇ ਖੜੇ ਸੀਗੇ ਨਿਆਣੇ ਧੁੱਪੇ, ਤਾਂ ਪਿੱਛੋਂ ਆਏ ਆ ਬੰਦੇ, ਤਾਂ ਇਹਨਾਂ ਦੇ ਦਾਤ ਮਾਰ ਗਏ ਆ ਤੇ ਆਈਫੋਨ ਤੇ ਮੋਟਰਸਾਈਕਲ ਖੋਹ ਕੇ ਲੈ ਗਏ ਆ। ਤੇ ਉਹਨਾਂ ਦਾ ਮੋਟਰਸਾਈਕਲ ਇੱਕ ਫੜ ਲਿਆ ਆ ਤੇ ਇੱਕ ਨੱਠ ਕੇ ਇੱਧਰ ਖੇਤਾਂ ਵੱਲ ਚਲ ਗਿਆ ਸੀਗਾ। ਮੁੰਡੇ ਮਗਰ ਗਏ, ਫੜ ਕੇ ਲੈ ਕੇ ਆਏ। ਉਹਦਾ ਉਹਨਾਂ ਕੋਲ ਦਾਤ ਸੀਗਾ ਜਿਹੜਾ ਨੱਠਿਆ, ਉਹ ਮੁੰਡਿਆਂ ਮਗਰ ਵੀ ਉੱਥੇ ਜਾ ਕੇ ਨੱਠਿਆ, ਫਿਰ ਉਹਨਾਂ ਨੇ ਮੁੰਡਿਆਂ ਨੇ ਉੱਥੋਂ ਫੜ ਕੇ ਲੈ ਕੇ ਆਏ ਆ।
ਤੇ ਕਿੰਨੇ ਵਿਅਕਤੀ ਆਏ ਸੀ ਇੱਥੇ?
ਤਿੰਨ ਜਣੇ ਸੀਗੇ ਜੀ।
ਕਿੰਨੇ ਮੋਟਰਸਾਈਕਲ ਤੇ ਸੀ?
ਮੋਟਰਸਾਈਕਲ ਇੱਕ ਤੇ ਸੀਗਾ ਜੀ।
ਤੇ ਜਿਹੜਾ ਜਿਹਦੇ ਉੱਪਰ ਦਾਤ ਮਾਰਿਆ ਹੈ, ਉਹਦਾ ਨਾਮ ਵਗੈਰਾ ਕੀ ਹੈ? ਕਿੱਥੇ ਦਾ ਰਹਿਣ ਵਾਲਾ ਉਹ?
ਉਹਦਾ ਨਾਮ ਮਨਿੰਦਰ ਆ ਜੀ।
ਹੈ ਜੀ?
ਮਨਿੰਦਰ।
ਕਿੱਥੇ ਦਾ ਰਹਿਣ ਵਾਲਾ ਉਹ?
ਭੁੱਲਾ ਰਾਈ ਦਾ।
ਭੁੱਲਰ ਰਾਈ।
ਹਾਂਜੀ।
ਤੇ ਕੀ ਖੋਹ ਕੇ ਲੈ ਗਿਆ ਉਹਦੇ ਕੋਲ?
ਉਹਦੇ ਕੋਲ ਆਈਫੋਨ ਸੀਗਾ ਜੀ ਤੇ ਮੋਟਰਸਾਈਕਲ ਲੈ ਗਏ ਉਹਦਾ ਖੋ ਕੇ।
ਤੇ ਜਿਹੜਾ ਇੱਕ ਮੋਟਰਸਾਈਕਲ ਤੁਸੀਂ ਪਿੰਡ ਵਾਲਿਆਂ ਨੇ ਇੱਥੇ ਫੜਿਆ, ਇਹ ਇਹਨਾਂ ਦਾ ਮੋਟਰ ਇਹਦੇ ਇਸ ਮੋਟਰਸਾਈਕਲ ਤੇ?
ਇਹ ਪਿੰਡ ਵਾਲਿਆਂ ਨੇ ਫੜਿਆ ਜੀ ਇੱਥੇ। ਇਹ ਇਹਨਾਂ ਦਾ, ਚੋਰਾਂ ਦਾ ਜੀ।
ਠੀਕ ਆ।
ਹਾਂਜੀ।
ਤੇ ਇਹ ਨੌ- ਨੌਜਵਾਨ ਜਿਹੜਾ ਕਾਬੂ ਕੀਤਾ, ਇਹ ਕਿੱਥੇ ਦਾ ਰਹਿਣ ਵਾਲਾ ਦੱਸਦਾ?
ਇਹ ਬਰਨਾਲਾ ਕਹਿੰਦੇ ਆ ਤੇ ਇੱਕ ਜਿਹੜੇ ਦੋ ਆ ਤੇ ਉਹ ਡੱਡਰ ਮਹੱਲੇ ਦੇ ਆ, ਕੀ ਡੇਵਿਡ ਦਾ ਨਾਂ ਖਰੇ ਤੇ ਇੱਕ ਦਾ ਨਾਂ ਪਤਾ ਨੀ ਕੀ ਲਿਆ ਉਹਨਾਂ ਨੇ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਜੀ, ਸਾਡੇ ਨਿਆਣੇ ਕੋਈ ਸੇਫ ਨਹੀਂ ਹੈਗਾ ਜੀ, ਤੇ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਪਿੰਡ ਵਿੱਚ ਥੋੜਾ ਗਸ਼ਤ ਵਧਾਉਣ ਤੇ ਸਾਡੇ ਨਿਆਣੇ ਸੇਫ ਰਹਿਣ, ਯਾਨੀ ਕਿ ਨਿਆਣਾ ਕੋਈ ਨਹੀਂ ਸੇਫ ਹੈਗਾ।
ਪ੍ਰਿੰਸ।
ਪ੍ਰਿੰਸ, ਕਿੱਥੇ ਦਾ ਰਹਿਣ ਵਾਲਾ ਤੂੰ?
ਬਰਨਾ ਦਾ।
ਹੈਂ?
ਬਰਨਾ ਦਾ।
ਵਰਨਾ ਦਾ। ਤੇ ਇੱਥੇ ਕੀ ਕਰਨ ਆਇਆ?
ਉਹ ਭਾਈ ਮੁੰਡੇ ਦੇ ਨਾਲ ਆਇਆ।
ਹੈਂ?
ਮੁੰਡੇ ਦੇ ਨਾਲ ਆਇਆ ਜੀ।
ਕਿਹੜੇ ਮੁੰਡੇ ਨਾਲ ਆਇਆ?
ਡੇਵਿਡ ਨਾਲ, ਡੇਵਿਡ ਨਾਲ।
ਹੈਂ?
ਡੇਵਿਡ।
ਅੱਛਾ, ਕਾਹਤੇ ਆਇਆ ਸੀਗਾ ਤੂੰ?
ਮੋਟਰਸਾਈਕਲ ਤੇ, ਉਹ ਮੋਟਰਸਾਈਕਲ ਖੜਾ ਪਲਸਰ ਉੱਤੇ।
ਅੱਛਾ, ਤੇ ਇੱਥੇ ਕੀ ਕੀਤਾ ਆ ਕੇ ਭੁੱਲਰ ਰਾਈ ਪਿੰਡ 'ਚ?
ਉਹ ਮੁੰਡੇ ਨੇ ਉਹਦੇ ਉਹਦੇ ਕੋਲ ਫੋਨ ਫਾਨ ਖੋਇਆ।
ਫੋਨ 'ਚ?
ਫੋਨ ਖੋਇਆ ਤੇ ਮੋਟਰਸਾਈਕਲ ਖੋਇਆ।
ਫੋਨ ਕੱਲ੍ਹ ਹੀ ਖੋਇਆ, ਕੋ ਮੋਟਰਸਾਈਕਲ ਕੱਲ੍ਹ ਹੀ ਖੋਇਆ?
ਉਹ ਭਾਈ ਡੇਵਿਡ ਨੇ ਖੋਇਆ, ਜਿਹੜਾ ਖੋ ਕੇ ਲੈ ਗਿਆ ਵਾ। ਫੋਨ ਵੀ ਲੈ ਗਿਆ ਵਾ, ਮੋਟਰਸਾਈਕਲ ਵੀ ਲੈ ਗਿਆ ਵਾ। ਡੇਵਿਡ ਲੈ ਕੇ ਗਿਆ, ਡੇਵਿਡ ਦੇ।
ਡੇਵਿਡ ਕੌਣ ਆ?
ਡੇਵਿਡ ਡੱਡਰ ਮਹੱਲੇ ਦਾ।
ਕਿੱਥੇ ਦਾ ਰਹਿਣ ਵਾਲਾ?
ਡੱਡਰ ਮਹੱਲੇ ਦਾ।
ਡੱਡਰ ਮਹੱਲੇ ਦਾ।
ਹਾਂਜੀ।
ਮੁੰਡੇ ਨੂੰ ਕੱਲ੍ਹ ਹੀ ਕੁੱਟਿਆ ਮਾਰਿਆ ਤੂੰ?
ਉਹ ਭਾਈ ਨਾਲ ਦੇ ਨੇ ਮਾਰਿਆ, ਉਹਦੀ ਲਾਗ ਡਾਟ ਸੀ, ਉਹਦੀ ਗੱਲ ਹੋਣੀ ਕੋਈ।
ਲਾਗ ਡਾਟ ਤੇਰੀ ਕਾਹਦੀ ਆ?
ਭਾਈ ਮੇਰੀ ਨਹੀਂ ਹੈਗੀ ਕੋਈ ਵੀ ਲਾਗ ਡਾਟ ਮੁੰਡੇ ਨਾਲ।
ਹਾਂ ਹਾਂ।
ਤੇ ਕਿੰਨੇ ਬੰਦੇ ਸੀ ਨਾਲ ਜਿਹੜੇ ਲੈ
ਕਿੰਨੇ ਬੰਦੇ ਸੀ ਤੇਰੇ ਨਾਲ?
ਦੋ ਜਣੇ ਸੀ ਹੋਰ।
ਦੋ ਬੰਦੇ ਨਸ਼ੇ ਕੀਤੇ ਦੋਵਾਂ ਨੇ?
ਡੇਵਿਡ ਨੇ, ਦੋਨਾਂ ਨੇ ਕੀਤੇ ਉਹਨਾਂ ਨੇ।
ਤੂੰ ਕੀਤਾ?
ਮੈਂ ਦਵਾਈ ਖਾਧੀ ਆ।
ਕਾਹਦੀ ਦਵਾਈ ਖਾਧੀ ਆ?
ਸਿਵਲ ਤੋਂ ਲੈ ਕੇ।
ਹੈਂ?
ਸਿਵਲ ਤੋਂ ਲੈ ਕੇ।
ਤੇ ਫਿਰ ਕਿੱਥੇ ਦੇ ਰਹਿਣ ਵਾਲਾ ਦੋ ਮੁੰਡੇ?
ਜਿਹੜੇ ਮੁੰਡੇ ਨਾਲ ਸੀ, ਕਿੱਥੇ ਰਹਿਣ ਵਾਲੇ ਉਹ?
ਡੱਡਰ ਡੱਡਰ ਮਹੱਲੇ ਦੇ ਦੋਨੋਂ।
ਦੋਨੇ ਡੱਡਰ ਮਹੱਲੇ ਆ।
ਕੀ ਨਾਮ ਉਹਨਾਂ ਦੇ?
ਨਾਮ ਵਗੈਰਾ ਵੀ? ਇੱਕ ਦਾ ਨਾਂ ਡੇਵਿਡ, ਦੂਜੇ ਦਾ ਨਾਂ ਕੀ ਆ?
ਦੂਜਾ ਮਨੂ।
ਹੈਂ?
ਮਨੂ।
ਮਨ ਮਨੂ।
ਮਨੂ।
ਮਾਮਲਾ ਇੱਦਾਂ, ਉਹਨੇ ਜੋ ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਦੇ ਆਧਾਰ ਤੇ ਕਹਿਣ ਡਿਆ ਵੀ ਮੈਂ ਉੱਧਰੋਂ ਆਉਣ ਡਿਆ ਸੀਗਾ, ਮੇਰਾ ਦੋਸਤ ਨਾਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੇਰਾ ਮੋਬਾਈਲ ਖੋਹ ਲਿਆ। ਬਾਅਦ ਵਿੱਚ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਲੜਾਈ ਹੋਈ, ਦਾਤਰ ਮਾਰਨ, ਸੱਟਾਂ ਲੱਗੀਆਂ। ਜੋ ਬਿਆਨ ਲਿਖਾਇਆ ਉਹਦਾ ਸਾਨੂੰ ਕਾਰਵਾਈ ਕਰਾਂਗੇ।
ਕੀ ਲੱਗ ਰਿਹਾ ਸਰ, ਕੋਈ ਰੰਜਿਸ਼ ਵਗੈਰਾ ਕਿ ਵਾਕਈ ਉਹ ਇਹ ਵਾਰਦਾਤ ਇਹ ਚੀਜ਼ ਹੋਈ ਹੋਈ ਹੈ? ਜਿਸ ਤਰ੍ਹਾਂ ਕਹਿ ਰਿਹਾ ਮੋਬਾਈਲ ਮੇਰਾ, ਮੋਟਰਸਾਈਕਲ ਖੋਹ ਕੇ ਲੈ ਗਏ।
ਨਹੀਂ, ਕੋਈ- ਮੋਟਰਸਾਈਕਲ ਖੋਹ ਕੇ ਲੈ ਗਿਆ, ਉਹਦੇ ਦੱਸਣ ਮੁਤਾਬਕ ਵੀ ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਉਹ ਤਾਂ ਕਰਕੇ ਉਹਦਾ ਮੋਟਰਸਾਈਕਲ ਖੋਹ ਲਿਆ ਜੀ।
ਤੇ ਇੱਕ ਜਿਹੜਾ ਵਿਅਕਤੀ ਕਹਿੰਦੇ ਮੌਕੇ ਤੇ ਪਿੰਡ 'ਚ ਲੋਕਾਂ ਨੇ ਫੜ ਲਿਆ।
ਬਿਲਕੁਲ ਹਾਂਜੀ, ਤਿੰਨ ਜਣੇ ਸੀਗੇ, ਦੋਨਾਂ 'ਚ ਇੱਕ ਨੂੰ ਫੜ ਲਿਆ ਵਾ। ਉਹ ਤੋਂ ਪੁੱਛਗਿੱਛ ਕਰਕੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਹਾਂਜੀ ਕੀਤੀ ਜਾਊਗੀ।
ਹਾਂਜੀ, ਇਹ ਮਨਿੰਦਰ ਰਾਏ ਸਨ of Randeep ਰਾਏ, ਭੁੱਲਾ ਰਾਏ ਦੇ ਰਹਿਣ ਵਾਲੇ ਨੇ, ਅ, ਜੋ ਕਿ ਪੇਸ਼ੈਂਟ ਸਾਡੇ ਕੋਲ ਅਲੈਜ ਹਿਸਟਰੀ ਅਸੌਲਟ ਦੇ ਨਾਲ ਆਇਆ ਹੈ ਤੇ ਪੇਸ਼ੈਂਟ ਦੇ ਇੰਜਰੀਜ਼ ਨੂੰ ਦੇਖਦੇ ਹੋਏ ਐਮ ਐਲ ਆਰ ਕੱਟ ਦਿੱਤੀ ਗਈ ਹੈ, ਪੁਲਿਸ ਸੂਚਨਾ ਦੇ ਦਿੱਤੀ ਹੈ ਤੇ ਹਾਲ ਦੀ ਘੜੀ ਪੇਸ਼ੈਂਟ ਨੂੰ ਅੰਡਰ ਆਬਜ਼ਰਵੇਸ਼ਨ ਲਈ ਐਡਮਿਟ ਕੀਤਾ ਗਿਆ ਹੈ।
ਕੰਡੀਸ਼ਨ ਕਿੱਦਾਂ ਲੱਗਦੀ ਪੇਸ਼ੈਂਟ ਦੀ?
ਪੇਸ਼ੈਂਟ ਦੀ ਕੰਡੀਸ਼ਨ ਹਾਲ ਦੀ ਘੜੀ ਥੋੜੀ ਸਟੇਬਲ ਹੈ।